ਚਾਰੀ, ਮੈਂ ਨੀ ਜਾਣਾ ਵੈਲੀ ਜੱਟ ਦੇ, ਮੈਂ ਘਰ ਮਾਪਿਆਂ ਦੇ ਰਹਿ ਲੂੰਗੀ ਕੁਆਰੀ, ਮੈਂ ਨੀ ਜਾਣਾ ਵੈਲੀ ਜੱਟ ਦੇ। ਇਹ ਧੰਨ ਧੀਆਂ ਦਾ ਐਵੇਂ ਰੋਲ ਨਾ ਖੱਟੇ ਵਿੱਚ ਮੋਤੀ, ਉਮਰਾਂ ਦਾ ਪੈਣਾ ਵਾਸਤਾ, ਧੀ ਕਰਦੀ ਆ ਅਰਜ਼ ਖਲੋਤੀ।
ਹੂੰ। ਹੂੰ।
ਮੋੜ ਦੇ ਬੇਸ਼ੱਕ ਜੰਜ ਨੂੰ, ਮੇਰੀ ਡੋਲੀ ਦੀ ਨਾ ਕਰ ਤੂੰ ਤਿਆਰੀ, ਮੈਂ ਨੀ ਜਾਣਾ ਵੈਲੀ ਜੱਟ ਦੇ, ਘਰ ਮਾਪਿਆਂ ਦੇ ਰਹਿ ਲੂੰਗੀ ਕੁਆਰੀ, ਮੈਂ ਨੀ ਜਾਣਾ ਵੈਲੀ ਜੱਟ ਦੇ। ਇਹ ਧੰਨ ਧੀਆਂ ਦਾ, ਚੌਦਵੀਂ ਦੇ ਚੰਨ ਵਰਗੀ, ਤੇਰੇ ਆਂਗਣ ਫਿਰੇ ਧੀ ਕੱਲੀ। ਚੌਦਵੀਂ ਦੇ ਚੰਨ ਵਰਗੀ, ਤੇਰੇ ਆਂਗਣ ਫਿਰੇ ਧੀ ਕੱਲੀ। ਤੂੰ ਲੋਭ ਕੀਤਾ ਕਾਹਦਾ ਬਾਬਲਾ, ਜਿਹੜੀ ਮੜਤੀ ਤੂੰ ਊਠ ਗੱਲ ਟੱਲੀ। ਜੇ ਤੂੰ ਮੇਰੀ ਡੋਲੀ ਤੋਰੀ ਤਾਂ ਮੇਰੇ ਤੇ ਪੈਣੀ ਮੁਸੀਬਤ ਭਾਰੀ, ਮੈਂ ਨੀ ਜਾਣਾ ਵੈਲੀ ਜੱਟ ਦੇ, ਘਰ ਮਾਪਿਆਂ ਦੇ ਰਹਿ ਲੂੰਗੀ ਕੁਆਰੀ, ਮੈਂ ਨੀ ਜਾਣਾ ਵੈਲੀ ਜੱਟ ਦੇ। ਵਰ ਮੈਨੂੰ ਐਸਾ ਚਾਹੀਦਾ ਜਿਹੜਾ ਨਸ਼ਿਆਂ ਨੂੰ ਕਰੇ ਨਾ ਪਿਆਰ ਵੇ। ਵਰ ਮੈਨੂੰ ਐਸਾ ਚਾਹੀਦਾ ਜਿਹੜਾ ਨਸ਼ਿਆਂ ਨੂੰ ਕਰੇ ਨਾ ਪਿਆਰ ਵੇ। ਉਹਦੀ ਆਨ ਔਰ ਸ਼ਾਨ ਹੋਵੇ, ਵਿੱਚ ਜਨਤਾ ਦੇ ਹੋਵੇ ਸਤਿਕਾਰ ਵੇ।
ਹੂੰ।
ਮੈਂ ਤੇਰੇ ਅੱਗੇ ਹੱਥ ਜੋੜਦੀ, ਮੈਂ ਤੇਰੇ ਅੱਗੇ ਹੱਥ ਜੋੜਦੀ, ਤੇਰੀ ਧੀ ਕਰਮਾਂ ਦੀ ਮਾਰੀ, ਮੈਂ ਨੀ ਜਾਣਾ ਵੈਲੀ ਜੱਟ ਦੇ, ਮੈਂ ਘਰ ਮਾਪਿਆਂ ਦੇ ਰਹਿ ਲੂੰਗੀ ਕੁਆਰੀ, ਮੈਂ ਨੀ ਜਾਣਾ ਵੈਲੀ ਜੱਟ ਦੇ।
ਵਧੀਆ, ਕਿਆ ਬਾਤ ਹੈ।
ਨਹੀਂ, ਵਾਲੇ ਤਾਂ ਗਾਉਣ।